ਗੁਰੂ ਦੀ ਦੇਖੋ ਬਖਸ਼ਿਸ਼ ਤਾਂ ਗੁਰੂ ਦੀ ਹੁੰਦੀ ਹੈ ਜੀ। ਅੰਦਰ ਬੈਠੇ ਅਸੀਂ ਬਾਬਾ ਜੀ ਤੋਂ ਸੁਣ ਰਹੇ ਸੀਗੇ ਵੀ ਇਹਨਾਂ ਦੇ ਵਿੱਚ ਕਿਵੇਂ ਨਾ ਕਿਵੇਂ ਗੁਰੂ ਜ਼ਰੂਰ ਵਸਦਾ ਗਾ, ਕਿਉਂਕਿ ਇਹਨਾਂ ਦੀ ਬਖਸ਼ਿਸ਼ ਸਦਕੇ ਸਦਕਾ ਤੁਸੀਂ ਇੱਥੇ ਇੰਨੀ ਦੂਰੋਂ ਮੋਗੇ ਜ਼ਿਲ੍ਹੇ ਤੋਂ ਵੀ ਆਉਂਦੇ ਹੋ, ਬਾਕੀ ਪੰਜਾਬ ਤੋਂ ਵੀ, ਹਰਿਆਣੇ ਤੋਂ ਵੀ, ਬਹੁਤ ਦੂਰ ਦੂਰ ਤੋਂ ਤੁਸੀਂ ਇੱਥੇ ਆਉਂਦੇ ਹੋ ਤੇ ਤੁਹਾਡੀਆਂ ਜਿਹੜੀਆਂ ਸ਼ੁੱਧ ਮਨੋਕਾਮਨਾਵਾਂ ਨੇਗੀਆਂ ਉਹ ਬਾਬਾ ਜੀ ਜ਼ਰੂਰ ਪੂਰਾ ਕਰਦੇ ਨੇਗੇ। ਤੇ ਇੰਨੀ ਦੂਰੋਂ ਆਉਂਦੇ ਹੋ, ਕੁਛ ਨਾ ਕੁਛ ਤਾਂ ਬਾਬਾ ਜੀ ਦੇ ਵਿੱਚ ਕਲਾ ਹੋਊਗੀ। ਸਾਨੂੰ ਤਾਂ ਪਰਫੈਕਟ ਪਤਾ ਹੈਗਾ ਵੀ ਇਹਨਾਂ ਵਿੱਚ ਕਲਾ ਹੈਗੀ, ਕਿਉਂਕਿ ਸਾਡੀ ਇਹ, ਮੈਂ ਇੱਕ ਸਿਆਸਤਦਾਨ ਹੈ, ਸੋ ਸਿਆਸਤ ਨਾਲ ਜੁੜੀਆਂ ਹੋਈਆਂ ਗੱਲਾਂ ਹੀ ਮੈਨੂੰ ਆਉਂਦੀਆਂ ਨੇਗੀਆਂ। ਸਾਡੀ ਇਹ ਮਦਦ ਬਹੁਤ ਕਰਦੇ ਨੇਗੇ ਇੱਥੇ। ਤੇ ਐਤਕੀ ਮੈਂ ਪਿਛਲੀ ਵਾਰੀ ਆਇਆ ਸੀ, ਪਿਛਲੇ ਸਾਲ ਆਇਆ ਸੀ, ਉਦੋਂ ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਸੀਗਾ, ਪਰ ਮੈਂ ਪਹਿਲਾਂ ਬਾਰਾਂ ਤੇਰਾਂ ਸਾਲ ਅਕਾਲੀ ਦਲ 'ਚ ਹੀ ਰਿਹਾਗਾ ਤੇ ਐਤਕੀ ਉਹ ਗੁਰੂ ਦੀ ਬਖਸ਼ਿਸ਼ ਨਾਲ ਮੈਂ ਵਾਪਸ ਅਕਾਲੀ ਦਲ ਦੇ ਵਿੱਚ ਆ ਗਿਆ ਤੇ ਬਾਬਾ ਜੀ ਨੇ ਹਰਸਿਮਰਤ ਕੌਰ ਬਾਦਲ ਜੀ ਦੀ ਇੰਨੀ ਮਦਦ ਕੀਤੀ, ਇੰਨੀ ਮਦਦ ਕੀਤੀ। ਦੇਖੋ, ਸਾਰਾ ਕੁਛ ਚਲਾਉਂਦਾ ਤਾਂ ਗੁਰੂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਹੈ ਜੀ, ਪਰ ਉਹ ਲੋਕਾਂ ਦੇ ਵਿੱਚ ਵੱਸਦੇ ਨੇਗੇ ਤੇ ਲੋਕਾਂ ਦੇ ਰਾਹੀਂ ਉਹ ਆਪਦਾ ਜਿਹੜਾ ਜਿਹੜਾ ਕਾਰਜ ਹੈਗਾ ਉਹ ਕਰਾਉਂਦੇ ਨੇਗੇ। ਤੇ ਜਿੱਥੇ ਬੀਬਾ ਜੀ ਨੂੰ ਕਹਿੰਦੇ ਸੀਗੇ ਵੀ ਐਤਕੀ ਤਾਂ ਸੌ ਪਰਸੈਂਟ ਹਾਰੂਗੀ ਬੀਬਾ ਬਾਦਲ, ਤੇ ਕੋਈ ਇੱਥੇ ਇਹੋ ਜਿਹੇ ਅਸਾਰ ਨਹੀਂ ਸੀਗੇ, ਨਾਲੇ ਤਲਵੰਡੀ ਸਾਬੋ ਹਲਕੇ ਦੇ ਬਿਲਕੁਲ ਅਸਾਰ ਨਹੀਂ ਸੀਗੇ, ਕਿਉਂਕਿ ਸਰਕਾਰ ਆਮ ਆਦਮੀ ਦੀ ਹੈ, ਐਮਐਲਏ ਆਮ ਆਦਮੀ ਦੀ ਹੈ। ਤੇ ਜਿਹੜਾ ਪਹਿਲਾਂ ਇੱਥੇ ਹਲਕਾ ਇੰਚਾਰਜ ਅਕਾਲੀ ਦਲ ਦਾ ਸੀਗਾ, ਉਹ ਕਾਂਗਰਸ ਪਾਰਟੀ ਵਿੱਚ ਜਾ ਕੇ ਤੇ ਉਹ ਐਮਪੀ ਦੀ ਟਿਕਟ ਉਹੀ ਲੈ ਗਿਆ। ਤੇ ਤਲਵੰਡੀ ਸਾਬੋ ਤੋਂ ਬੜਾ ਕਹਿੰਦੇ ਸੀਗੇ ਵੀ ਅਸੀਂ ਤਾਂ ਪੱਚੀ ਹਜ਼ਾਰ ਦੀ ਤੀਹ ਹਜ਼ਾਰ ਦੀ ਲੀਡ ਲੈ ਕੇ ਜਾਵਾਂਗੇ, ਪਰ ਸੰਤ ਭਗਵਾਨ ਦਾਸ ਜੀ ਦੇ ਵਰਗੇ ਜਿਹੜੇ ਮਹਾਂਪੁਰਖ ਨੇਗੇ, ਜਿਨ੍ਹਾਂ ਦੇ ਵਿੱਚ ਅਕਾਲ ਪੁਰਖ ਵਸਦਾ ਗਾ, ਉਹਨਾਂ ਦੀ ਮਿਹਰ ਸਦਕਾ ਪੰਜਾਹ ਹਜ਼ਾਰ ਵੋਟ ਤੇ ਬੀਬਾ ਬਾਦਲ ਜਿੱਤੇ। ਤੇ ਤਲਵੰਡੀ ਸਾਬੋ ਹਲਕੇ 'ਚ ਜਿੱਥੇ ਦਾਸ ਨੂੰ ਹੁਣ ਹਲਕਾ ਇੰਚਾਰਜ ਵੀ ਲਾਇਆ ਗਾ, ਇੱਥੋਂ ਵੀ ਅਸੀਂ ਲੀਡ ਕੱਢ ਕੇ ਲੈ ਕੇ ਆਏ। ਸੋ ਇਹ ਇੱਕ ਚਮਤਕਾਰ ਤੋਂ ਘੱਟ ਗੱਲ ਨਹੀਂ ਹੈਗੀ। ਤੇ ਮੈਂ ਤਾਂ ਇਹੀ ਬੇਨਤੀ ਕਰਦਾਗਾ ਬਾਬਾ ਜੀ, ਤੁਸੀਂ ਸਾਡੇ ਉੱਤੇ ਮਿਹਰਾਂ ਭਰੇ ਹੱਥ ਬਣਾਈ ਰੱਖਿਓ ਤੇ ਸੰਗਤ ਦੇ ਉੱਤੇ ਵੀ ਬਣਾਈ ਰੱਖਿਓ। ਤੇ ਤੁਸੀਂ ਸਾਰੇ ਜਿੱਥੋਂ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਹੋ, ਇੱਕ ਇੱਕ ਕਦਮ ਤੁਹਾਡਾ ਸਾਡੇ ਸਿਰ ਮੱਥੇ, ਤੇ ਬਾਬਾ ਜੀ ਦੇ ਵਿੱਚ ਵਿਸ਼ਵਾਸ ਅਸੀਂ ਬਣਾਈ ਰੱਖੋ। ਸਾਡਾ ਤਾਂ ਆਪ ਬਣਿਆ ਹੋਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਨੇ ਬਾਬਾ ਜੀ।
ਲਾਜ ਰੱਖਦਾ ਆਇਆ। ਗੁਰੂ ਰਾਮਦਾਸ ਬੜੇ ਦਿਆਲੂ ਸੀ ਅੰਮ੍ਰਿਤਸਰ ਦੇ ਵਿੱਚ। ਬੀਬੀ ਰਜਨੀ ਦਾ ਬੇੜਾ ਪਾਰ ਲਾਉਣ ਵਾਲੇ, ਭੁੱਖਿਆਂ ਨੂੰ ਰੋਟੀ ਦੇਣ ਵਾਲੇ, ਤਨ ਕੱਪੜਾ ਦੇਣ ਵਾਲੇ, ਉਹ ਕਰਮਾਂ ਵਾਲੇ ਮਹਾਰਾਜ ਨੇ ਕਿਰਪਾ ਕੀਤੀ ਹੈ। ਸਾਡਾ ਕੰਮ ਹੈ ਨਗਰਾਂ ਦੀ ਸੁੱਖ ਮੰਗਣੀ, ਐਮਐਲਏਆਂ ਦੀ ਸੁੱਖ ਮੰਗਣੀ ਤੇ ਗੁਰੂ ਦਾ ਜਸ ਗਾਉਣਾ ਤੇ ਵੋਟਾਂ ਦੇ ਮੂਹਰੇ ਵੀ ਗਾ ਦੇਈਦਾ ਜੇ ਕੋਈ ਸੱਦ ਲੇ। ਰਵੀਪ੍ਰੀਤ ਸਿੱਧੂ ਜੀ,
ਤੇਰੇ ਨਾਲ ਤਾਂ ਕਿ ਕਰ ਲਿਆ ਨੇ ਤਾਂ ਇੰਟਰਫਾਸ
ਹੈਂ?
ਬਹੁਤ ਬਹੁਤ ਧੰਨਵਾਦ ਇਹਨਾਂ ਵੱਲੋਂ, ਮਾਨ ਸਤਿਕਾਰ।
ਜਿੱਥੇ ਕਹ ਪ੍ਰਚਾਰ ਜਾ ਕਰਨ ਜਾਇਆ ਕਰੇਗਾ, ਨਾਲ ਹੀ ਰਿਹਾ ਕਰੂ ਚੰਗਿਆੜਾ ਤਾਂ ਕਿ ਤੇਰੀ।
ਹਾਂ।
ਉਹ ਭਰੇ ਰਹਿਣਗੇ ਭੰਡਾਰੇ ਤੁਹਾਡੇ, ਬਾਣੀ ਨੂੰ ਸੀਸ ਨਿਵਾਉਣ ਵਾਲਿਓ। ਉਹ ਦੇ ਦੇ ਭੁੱਖਿਆਂ ਨੂੰ ਰੋਟੀ, ਲਈਏ ਤਨ ਕੱਪੜਾ, ਗੁਰੂ ਰਾਮਦਾਸ ਸੁਣੇ ਆਏ ਦਿਆਲੂ ਏ ਬੜਾ। ਉਹ ਚੌਥਾ ਸਿੱਖਾਂ ਦਾ ਏ ਗੁਰੂ, ਇਹਦੀ ਉਮਰ ਬੜੀ। ਚੌਥਾ ਸਿੱਖਾਂ ਦਾ ਏ ਗੁਰੂ, ਇਹਦੀ ਉਮਰ ਬੜੀ। ਹਰੀ ਮੰਦਰ ਦੀ ਸੇਵਾ ਇਹਨੇ ਆਪ ਹੀ ਕਰੀ। ਦੁੱਖ ਭੰਜਨ ਬੇਰੀ ਦੇ ਕੋਲੇ ਆਪ ਹੀ ਖੜਾ। ਗੁਰੂ ਰਾਮਦਾਸ ਸੁਣਿਆ ਏ ਦਿਆਲੂ ਏ ਬੜਾ।
ਹੰਸ ਬਣਾਏ ਸੀ ਸਰੋਵਰ ਨੇ।
ਇਹ ਨੇ ਬਾਪੂ ਸਕੀ ਦਾਸ, ਪਿੰਡ ਗਿਆਨਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਇਹਨਾਂ ਦੀ ਬਰਸੀ ਆ ਬਾਈ ਜੀ ਅੱਜ। ਸਾਲ ਦੀ ਸਾਲ ਬਾਬਾ ਭਗਵਾਨ ਦਾਸ ਜੀ ਇਹਨਾਂ ਦੀ ਬਰਸੀ ਮਨਾਉਂਦੇ ਨੇ ਬਾਪੂ ਸਕੀ ਦਾਸ ਦੀ। ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ।
ਤਾਰਿਆ ਬੜਾ ਦੇਵੇ ਭੁੱਖਿਆਂ ਨੂੰ ਰੋਟੀ, ਲਈਏ ਤਨ ਕੱਪੜਾ। ਸੰਗਤਾਂ ਵੀ ਆਉਂਦੀਆਂ ਗੁਰੂ ਕੋਲ ਜੀ। ਸੇਵਾ ਅਣਥੱਕ ਕੀਤੀ ਬਾਣੀ ਬੋਲ ਬੋਲ ਜੀ।
ਇਹ ਨੇ ਬਾਬਾ ਭਗਵਾਨ ਦਾਸ ਜੀ।
ਬੈਲਕਨੀ ਦੇ ਥੱਲਿਓਂ ਕਿਵੇਂ ਨਾ ਕਿਵੇਂ ਉਹਨਾਂ ਨੇ ਕਰਨਾ ਕੰਮ, ਸੋ ਉਹ ਕਹਿੰਦੀ ਵੀ ਤੁਹਾਡੇ ਫਲੈਟ ਤਾਂ ਨਹੀਂ ਹੋਊਗਾ, ਥੱਲਿਓਂ ਪਤਾ ਨਹੀਂ ਕਿਵੇਂ ਪਾ ਕੇ ਕਰਕੇ ਉਹ ਰੱਡਨ ਰੋਡ।
ਗੁਰੂ ਰਾਮਦਾਸ ਸੁਣਿਆ ਏ ਚਾਲੂ ਏ ਬੜਾ।
ਆ ਜਾ ਬਈ, ਇੱਧਰ ਲੰਗਰ ਚੱਲੀ ਜਾਂਦਾ, ਲੰਗਰ ਦਿਖਾਉਣਾ ਸਾਨੂੰ।
ਮਨ ਕਰਕੇ ਮੂੰਹੋਂ ਮੰਗੀਆਂ ਮੁਰਾਦਾਂ ਝੋਲੀ ਲੈ ਭਰ ਕੇ।
ਇੱਧਰ ਬਾਈ ਲੰਗਰ ਚੱਲੀ ਵਾਹਿਗੁਰੂ। ਆਓ ਆ ਗੁਰਮੀਤ ਸਿੰਘ ਲੰਗਰ ਵਰਤਾ ਰਹੇ ਨੇ। ਹੋਰ ਗੁਰਮੀਤ?
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ, ਧੰਨਵਾਦ।
ਚਲੋ ਧੰਨਵਾਦ ਜੀ। ਆ ਜਲੇਬੀਆਂ ਦਾ ਲੰਗਰ ਬਾਈ, ਦਾਲ ਰੋਟੀ ਦਾ ਲੰਗਰ ਆ।
ਦਾਣਾ ਵਾਹਿਗੁਰੂ ਭਾਈ, ਦਾਣਾ ਵਾਹਿਗੁਰੂ, ਦਾਣਾ ਵਾਹਿਗੁਰੂ ਜੀ।
ਵਰਤਾਈਏ ਨਾ ਲੰਗਰ?
ਹੋਰ ਹੋਰ
ਗੌਰ ਨਾ ਵਰਤਾ ਦੇ। ਅੱਛਾ।
ਉਹ ਚੰਗਲੀ ਪਿਆ ਕੋਮਦਾ ਮਾਹੀ,
ਬਸ ਬਣੇ।
ਹੌਲੀ ਚੱਲ ਹਵਾਏ ਨੀ, ਦੋਸਤਾਂ ਨੇ ਆਉਂਦਾ ਰਾਹੀ।